ਆਪਣੀਆਂ ਮੰਗਾਂ ਨੂੰ ਲੈ ਕੇ ਰੋਸ ਧਰਨੇ ਤੇ ਬੈਠੇ ਹੁਸ਼ਿਆਰਪੁਰ ਸਿਵਲ ਹਸਪਤਾਲ ਦੇ ਡਾਕਟਰਾਂ ਵੱਲੋਂ ਅੱਜ ਵੱਡਾ ਐਲਾਨ ਕਰਦਿਆਂ ਹੋਇਆਂ ਮੁਕੰਮਲ ਤੌਰ ਤੇ ਕੰਮ ਨੂੰ ਬੰਦ ਕਰਨ ਦਾ ਐਲਾਨ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਡਾਕਟਰਾਂ ਦੇ ਕਮਰਿਆਂ 'ਚ ਜਿੰਦੇ ਤੱਕ ਲੱਗ ਗਏ ਤੇ ਮਰੀਜ਼ਾਂ ਨੂੰ ਨਿਰਾਸ਼ ਹੋ ਕੇ ਵਾਪਸ ਪਰਤਣਾ ਪਿਆ। ਹਾਲਾਂਕਿ ਡਾਕਟਰਾਂ ਵੱਲੋਂ ਐਮਰਜੈਂਸੀ ਸੇਵਾਵਾਂ ਨੂੰ ਚਾਲੂ ਰੱਖਿਆ ਗਿਆ ਹੈ, ਪਰੰਤੂ ਓਪੀਡੀ ਸੇਵਾਵਾਂ ਸਰਕਾਰ ਤੋਂ ਨਿਰਾਸ਼ ਹੋ ਕੇ ਬੰਦ ਕਰ ਦਿੱਤੀਆਂ ਗਈਆਂ ਨੇ ਤੇ ਆਉਣ ਵਾਲੇ ਤਿੰਨ ਦਿਨਾਂ ਤੱਕ doctor hadtaal ਤੇ ਹੀ ਰਹਿਣਗੇ। ਮੀਡੀਆ ਨਾਲ ਗੱਲਬਾਤ ਕਰਦਿਆਂ ਡਾਕਟਰਾਂ ਨੇ ਕਿਹਾ ਕਿ ਆਪਣੀਆਂ ਜਾਇਜ਼ ਮੰਗਾਂ ਲਈ ਉਹ ਸਰਕਾਰ ਤੱਕ ਵਾਰ-ਵਾਰ ਪਹੁੰਚ ਕਰ ਚੁੱਕੇ ਨੇ, ਪਰੰਤੂ ਸਰਕਾਰ ਵੱਲੋਂ ਡਾਕਟਰਾਂ ਦੀਆਂ ਮੰਗਾਂ ਨੂੰ ਮੰਨਣ ਤੋਂ ਆਨਾਕਾਨੀ ਕੀਤੀ ਜਾ ਰਹੀ ਹੈ, ਜਿਸ ਕਾਰਨ ਪਹਿਲਾਂ ਤਿੰਨ ਦਿਨ ਸਿਰਫ ਤਿੰਨ ਘੰਟਿਆਂ ਦੀ ਹੀ hadtaal ਕੀਤੀ ਜਾ ਰਹੀ ਸੀ ਤੇ ਅੱਜ ਤੋਂ ਮੁਕੰਮਲ ਤੌਰ ਤੇ ਕੰਮ ਬੰਦ ਕਰ ਦਿੱਤਾ ਗਿਆ। ਇਸ ਮੌਕੇ ਸਿੱਧੇ ਤੌਰ ਤੇ ਡਾਕਟਰਾਂ ਦੀ ਐਸੋਸੀਏਸ਼ਨ ਨੇ ਚੇਤਾਵਨੀ ਦਿੰਦਿਆਂ ਕਿਹਾ ਕਿ ਜਦੋਂ ਤੱਕ ਸਰਕਾਰ ਸਾਡੀਆਂ ਮੰਗਾਂ ਨੂੰ ਨਹੀਂ ਮੰਨਦੀ, ਇਹ ਰੋਸ ਧਰਨੇ ਇਸੇ ਤਰ੍ਹਾਂ ਹੀ punjab ਭਰ 'ਚ ਜਾਰੀ ਰਹਿਣਗੇ। ਦੂਜੇ ਪਾਸੇ ਸਰਕਾਰੀ ਹਸਪਤਾਲ 'ਚ ਇਲਾਜ ਲਈ ਆਉਣ ਵਾਲੇ ਮਰੀਜ਼ਾਂ ਨੂੰ ਆਉਣ ਵਾਲੇ ਦਿਨਾਂ 'ਚ ਕਾਫੀ ਜ਼ਿਆਦਾ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਕਿਉਂਕਿ ਜ਼ਿਆਦਾਤਰ ਗਰੀਬ ਵਰਗ ਹੀ ਸਰਕਾਰੀ ਹਸਪਤਾਲਾਂ 'ਚ ਆਪਣਾ ਇਲਾਜ ਕਰਵਾਉਣ ਲਈ ਆਉਂਦਾ ਹੈ ਤੇ ਅਜਿਹੇ 'ਚ ਕੋਈ ਲੋੜਵੰਦ ਵਿਅਕਤੀ ਹੋਵੇਗਾ ਤਾਂ ਉਹ ਆਪਣਾ ਇਲਾਜ ਕਿੱਥੋਂ ਕਰਵਾਏਗਾ? ਖੈਰ, ਇਸ ਦਾ ਜਵਾਬ ਤਾਂ ਸਰਕਾਰ ਹੀ ਦੇ ਸਕਦੀ ਹੈ, ਕਿਉਂਕਿ ਇੱਕ ਪਾਸੇ ਤਾਂ ਮੁੱਖ ਮੰਤਰੀ bhagwant mann ਵੱਡੀਆਂ ਵੱਡੀਆਂ ਢੀਂਗਾਂ ਮਾਰਦੇ ਨਹੀਂ ਥੱਕਦੇ, ਦੂਜੇ ਪਾਸੇ ਡਾਕਟਰਾਂ ਤੇ ਹੋਰਨਾਂ ਵਿਭਾਗਾਂ ਦੇ ਮੁਲਾਜ਼ਮਾਂ ਦੇ ਧਰਨਿਆਂ ਨੇ ਆਮ ਲੋਕਾਂ ਦੀਆਂ ਮੁਸ਼ਕਲਾਂ 'ਚ ਵੀ ਵਾਧਾ ਕਰਕੇ ਰੱਖਿਆ ਹੋਇਆ ਹੈ। HoshiarPur news ਦੇ ਨਾਲ chetan kashyap ਦੀ ਰਿਪੋਰਟ।
ਜੀ doctor, ਅੱਜ ਓਪੀਡੀ ਵੀ ਬੰਦ ਕੀਤੀ ਗਈ ਹੈ, ਕੀ ਅੱਜ ਦਾ ਪ੍ਰਦਰਸ਼ਨ ਹੈ?
ਹਾਂਜੀ, ਕੱਲ ਸਾਡੀ ਪੀਸੀਐਮਐਸ ਐਸੋਸੀਏਸ਼ਨ punjab ਦੀ ਅ, ਚੰਡੀਗੜ੍ਹ ਵਿਖੇ ਫਾਈਨੈਂਸ ਡਿਪਾਰਟਮੈਂਟ ਨਾਲ meeting ਹੋਈ ਹੈ, ਜਿਸ ਵਿੱਚ ਫੋਰ ਮਿਨਿਸਟਰਸ ਮੌਜੂਦ ਸੀਗੇ, health minister, ਆਪਣੇ ਫਾਈਨੈਂਸ ਮਿਨਿਸਟਰ ਐਂਡ ਮਿਨਿਸਟਰ ਜਿਹੜੇ ਆਪਣੇ ਅਮਨ ਅਰੋੜਾ ਜੀ ਤੇ ਆਪਣੇ ਧਾਲੀਵਾਲ ਜੀ। ਤੇ ਇਹਨਾਂ ਸਭ ਨੂੰ ਅ, ਸਿਰਫ ਸਾਡੇ health minister ਨੂੰ ਹੀ ਪਤਾ ਸੀਗਾ ਕਿ ਜਿਹੜੇ ਸਿਹਤ ਕਾਮਿਆਂ ਦੀ ਜੋ ਪ੍ਰੋਬਲਮਸ ਆਉਂਦੀਆਂ, ਉਹ ਸਿਰਫ health ਮਿਨਿਸਟਰੀ ਨੂੰ ਪਤਾ। Other ministers were very surprised ਕਿ doctor ਕਿਹੜੀ ਅ, ਆਪਣੀ ਮੁਸ਼ਕਲਾਂ ਤੋਂ ਗੁ- ਗੁ- ਆਪਣੇ ਜੂਝ ਰਹੇ ਨੇ। ਤੋ ਉਹਨਾਂ ਨੂੰ ਇੰਨਾ ਵੀ ਨਹੀਂ ਸੀ ਪਤਾ ਕਿ ਸਾਡੀਆਂ ਤਰੱਕੀਆਂ ਦੋ ਹਜ਼ਾਰ ਇੱਕੀ ਤੋਂ ਬੰਦ ਨੇ ਤੇ ਸਾਨੂੰ ਕੋਈ ਪੁਖਤਾ ਸਿਕਿਉਰਿਟੀ ਦੇ ਪ੍ਰਬੰਧ ਨਹੀਂ ਹੈਗੇ। So it it is very shocking state of affairs ਕਿ ਮਿਨਿਸਟਰੀ ਲੈਵਲ ਤੱਕ ਵੀ ਇੰਨੀਆਂ ਗੱਲਾਂ ਨਹੀਂ ਪਤਾ ਕਿ ਸਰਕਾਰੀ ਡਾਕਟਰਾਂ 'ਚ ਕਿੰਨੀਆਂ ਤੁਹਾਡੀਆਂ ਉਹ ਅਸਾਮੀਆਂ ਭਰੀਆਂ ਜਾਂ ਕਿੰਨੇ ਖਾਲੀ ਆ, ਕਿੰਨਾ doctors ਤੇ ਲੋਡ ਆ, ਪੈਰੀਫਰੀ 'ਚ ਕਿੰਨੀ ਸੰਸਥਾਵਾਂ 'ਚ ਐਮਰਜੈਂਸੀ ਬੰਦ ਹੋ ਗਈ ਹੈ, ਡਿਸਟ੍ਰਿਕਟ ਲੈਵਲ ਤੇ ਕਿੰਨਾ ਲੋਡ ਪੈ ਰਿਹਾ। ਇਹ ਸਾਰੀਆਂ ਗੱਲਾਂ ਦੇ ਖੁਲਾਸੇ ਕੱਲ meeting 'ਚ ਹੋਏ ਆ, ਹੋਰ ਹੋਰ ਡਿਪਾਰਟਮੈਂਟਸ ਨੂੰ ਵੀ ਪਤਾ ਲੱਗਿਆ। ਸੋ ਸਾਡੀ ਜਿਹੜੀ ਮੰਗ ਸੀਗੀ ਕਿ ਸਾਨੂੰ ਰਿਟਨ 'ਚ ਨੋਟੀਫਿਕੇਸ਼ਨ ਦਿੱਤੀ ਜਾਵੇ ਕਿ ਸਾਡੀ ਜਿਹੜੀਆਂ ਮੰਗਾਂ ਪੁਖਤਾ ਰੂਪ ਚ ਮੰਨ ਲਈਆਂ ਗਈਆਂ ਔਰ ਉਹਦੀ ਇੱਕ ਨੋਟੀਫਿਕੇਸ਼ਨ ਸਰਕਾਰ ਵੱਲੋਂ ਜਾਰੀ ਕਰ ਦਿੱਤੀ ਗਈ ਹੈ, ਪਰ ਇਸ ਤੇ ਸਾਨੂੰ ਕੋਈ ਨੋਟੀਫਿਕੇਸ਼ਨ ਨਹੀਂ ਮਿਲੀ, ਬਲਕਿ ਸਾਨੂੰ ਤਿੰਨ ਮਹੀਨੇ ਦਾ ਸਮਾਂ ਹੋਰ ਦੇ ਦੇ ਦਿੱਤਾ ਗਿਆ ਕਿ ਅਸੀਂ ਉਹਨਾਂ ਨੂੰ ਰੂਪ ਰੇਖਾ ਦਈਏ ਕਿ ਸਾਡੀਆਂ ਜਿਹੜੀਆਂ ਮੰਗਾਂ ਏਸੀਪੀ ਰਿਗਾਰਡਿੰਗ, ਤਰੱਕੀਆਂ ਰਿਗਾਰਡਿੰਗ, ਉਹ ਬਹਾਲ ਹੋਣ। ਦੇਖੋ ਜੀ, ਜਿਹੜੀਆਂ ਏਸੀਪੀ ਰੁਕੀਆਂ ਦੋ ਹਜ਼ਾਰ ਇੱਕੀ ਤੋਂ ਰੁਕੀਆਂ, ਆਲਰੇਡੀ ਐਗਜ਼ਿਸਟਿੰਗ ਜਿਹੜੀ ਸਾਡੀ ਤਰੱਕੀਆਂ ਸੀ, ਅਸੀਂ ਉਹੀ ਮੰਗ ਰਹੇ ਸਰਕਾਰ ਤੋਂ, ਅਸੀਂ ਨਵੀਂ ਕੋਈ ਚੀਜ਼ ਨਹੀਂ ਮੰਗ ਰਹੇ। ਸੋ ਇਹਦੀ ਰੂਪਰੇਖਾ ਆਲਰੇਡੀ ਮੌਜੂਦ ਆ। ਸਰਕਾਰ ਤਿੰਨ ਮਹੀਨੇ ਇਸ ਨੂੰ ਕਿਉਂ ਅੱਗੇ ਪਾ ਰਹੀ ਹੈ, ਸਰਕਾਰ ਖੁਦ ਜ਼ਿਆਦਾ ਇਸ ਗੱਲ ਨੂੰ ਜਾਣਦੀ ਆ। ਜਾਂ ਤਾਂ ਇਸ ਨੂੰ ਡਿਲੇ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਜਾਂ ਆਉਣ ਵਾਲੇ ਸਮੇਂ 'ਚ ਕੋਈ ਇਲੈਕਸ਼ਨ ਆ ਜਾਣਗੀਆਂ, ਚੋਣ ਜਾਬਤਾ ਲੱਗ ਜਾਏਗਾ, ਫਿਰ ਸਾਨੂੰ ਉਮੀਦ ਹੈ ਕਿ ਸਾਡੀ ਜਿਹੜੀਆਂ ਮੰਗਾਂ ਉਹਨਾਂ ਨੂੰ ਠੰਡਾ ਕਰ ਦਿੱਤਾ ਜਾਵੇਗਾ।
ਅ, ਜਿਵੇਂ ਕਿ ਅ, ਸਾਰੇ ਜਾਣਦੇ ਹੀ ਨੇ ਕਿ ਪੰਜਾਬ ਦੇ ਵਿੱਚ ਜਿਹੜੇ doctors ਤੇ ਸਿਹਤ ਕਰਮੀ ਹੋਰ ਵੀ ਨੇ, ਉਹਨਾਂ ਦੀ ਸੁਰੱਖਿਆ ਨੂੰ ਲੈ ਕੇ ਬਹੁਤ ਜ਼ਿਆਦਾ ਪ੍ਰੋਬਲਮਸ ਫੇਸ ਕੀਤੀਆਂ ਜਾ ਰਹੀਆਂ ਨੇ। ਆਏ ਦਿਨ ਕੋਈ ਨਾ ਕੋਈ ਇਦਾਂ ਦੇ ਘਟਨਾਵਾਂ ਹੋ ਰਹੀਆਂ ਨੇ ਜਿੱਥੇ ਕਿ ਫਿਰ ਤੋਂ ਅ, ਜਿਹੜੀ doctors ਦੀ, ਸਟਾਫ ਨਰਸਿਸ ਦੀ ਸੁਰੱਖਿਆ, ਉਹਦੇ ਉੱਤੇ ਸਵਾਲ ਉੱਠ ਰਹੇ ਨੇ। ਇਸ ਇਹ ਚੀਜ਼ਾਂ ਘਟਣ ਦੀ ਬਜਾਏ ਹੋਰ ਵੱਧ ਹੀ ਰਹੀਆਂ ਨੇ, ਕਿਉਂਕਿ ਇਹਨਾਂ ਚੀਜ਼ਾਂ ਨੂੰ ਰੋਕਣ ਲਈ ਜਾਂ ਫਿਰ ਜਦੋਂ ਇਹ ਹੋ ਜਾਂਦੀਆਂ ਨੇ ਤੇ ਉਸ ਤੋਂ ਬਾਅਦ ਕੋਈ ਪੱਕੇ, ਮਤਲਬ ਇਹਨਾਂ ਉੱਤੇ ਕੋਈ ਐਕਸ਼ਨ ਨਹੀਂ ਹੋ ਰਿਹਾ ਹੈਗਾ। ਜਿਹੜੇ ਕਲਪਰੇਟ ਨੇ ਉਹ ਫ੍ਰੀਲੀ ਘੁੰਮ ਰਹੇ ਨੇ, ਕੋਈ ਗ੍ਰਿਫਤਾਰੀਆਂ ਨਹੀਂ, ਕੋਈ ਸਜ਼ਾ ਨਹੀਂ ਹੋ ਰਹੀ ਉਹਨਾਂ ਨੂੰ। ਇਸ ਕਰਕੇ ਲੋਕਾਂ ਦਾ ਸ਼ਾਇਦ ਇਹ ਹੌਸਲਾ ਵੱਧ ਰਿਹਾ ਹੈ ਕਿ ਕੋਈ ਵੀ ਆ ਕੇ ਇੱਥੇ ਨਿਊਸੈਂਸ ਕ੍ਰੀਏਟ ਕਰ ਸਕਦਾ ਹੈ। ਜਦੋਂ ਤੱਕ ਸਰਕਾਰ ਇਸ ਚੀਜ਼ ਨੂੰ ਸੀਰੀਅਸਲੀ ਨਹੀਂ ਲੈਂਦੀ ਕਿ ਜਦੋਂ ਤੱਕ ਸੁਰੱਖਿਆ ਮੌਜੂਦ ਨਹੀਂ ਹੈ, ਕੰਮ ਨਹੀਂ ਕੀਤਾ ਜਾ ਸਕਦਾ, ਤੇ ਇਸ ਲਈ ਸਾਨੂੰ ਮਜਬੂਰ ਹੋ ਕੇ ਅੱਜ ਇਹ hadtaal ਕਰਨੀ ਪੈ ਰਹੀ ਹੈ। ਪਿਛਲੇ ਤਿੰਨ ਦਿਨਾਂ ਤੋਂ ਅਸੀਂ ਅੱਧੇ ਦਿਨ ਦੀ hadtaal ਕੀਤੀ ਸੀ, ਲੇਕਿਨ ਹੁਣ ਸਾਨੂੰ ਮਜਬੂਰਨ ਪੂਰੇ ਦਿਨ ਦੀ hadtaal ਕਰਨੀ ਪੈ ਰਹੀ ਹੈ। ਜਿੱਦਾਂ ਕਿ doctor ਸਾਹਿਬ ਨੇ ਦੱਸਿਆ, ਸਾਡੀ ਤਰੱਕੀਆਂ ਦਾ ਤਾਂ ਹੈ ਹੀ ਹੈ ਇਸ਼ੂ, ਲੇਕਿਨ ਸੁਰੱਖਿਆ ਇਹ ਵੀ ਇੱਕ ਬਹੁਤ ਮੇਜਰ ਇਸ਼ੂ ਬਣ ਚੁੱਕਾ ਹੈ ਤੇ ਅਸੀਂ ਇਹਨਾਂ ਹਾਲਾਤਾਂ ਵਿੱਚ ਕੰਮ ਨਹੀਂ ਕਰ ਸਕਦੇ। ਇਹ ਸਾਡੇ ਵੱਲੋਂ ਸਰਕਾਰ ਨੂੰ ਇੱਕ ਸਿੱਧੇ ਤੌਰ ਦੇ ਉੱਪਰ ਅ, ਕਹਿ ਲਓ ਕਿ ਸਾਡਾ ਇੱਕ ਅ, ਚੇਤਾਵਨੀ ਹੈ ਕਿ ਇਹ ਅੱਗੇ ਵੀ ਇਸੇ ਤਰ੍ਹਾਂ ਨਹੀਂ ਤਾਂ hadtaal ਚੱਲ ਸਕਦੀ ਹੈ ਜੇ ਸਾਡੀਆਂ ਮੰਗਾਂ ਨਹੀਂ ਮੰਨੀਆਂ ਗਈਆਂ।
ਓਪੀਡੀ ਅੱਜ ਇੱਕ ਦਿਨ ਹੀ ਬੰਦ ਕੀਤੀ ਗਈ ਹੈ ਕਿ ਲਗਾਤਾਰ ਬੰਦ ਹੈ?
ਫਿਲਹਾਲ ਪੰਦਰਾਂ ਤਰੀਕ ਤੱਕ ਇਸ ਚੀਜ਼ ਨੂੰ ਦੱਸਿਆ ਗਿਆ। ਬਾਕੀ ਉੱਪਰੋਂ ਜਿੱਦਾਂ ਸਾਡੇ ਪੀਸੀਐਮਐਸ ਜਿਹੜੇ ਐਸੋਸੀਏਸ਼ਨ ਦੇ ਪ੍ਰਧਾਨ ਨੇ, ਪ੍ਰੈਜ਼ੀਡੈਂਟ ਨੇ, ਜੋ ਵੀ ਉਹਨਾਂ ਦਾ ਫੈਸਲਾ ਹੋਏਗਾ ਉਸ ਹਿਸਾਬ ਨਾਲ ਅੱਗੇ ਦੱਸਿਆ ਜਾਵੇਗਾ। ਜੇ ਸਰਕਾਰ ਵੱਲੋਂ ਕੋਈ ਪੁਖਤਾ ਰੂਪ ਵਿੱਚ, ਕੋਈ ਬਲੈਕ ਐਂਡ ਵਾਈਟ ਦੇ ਵਿੱਚ ਸਾਨੂੰ ਕੋਈ ਸੁਰੱਖਿਆ ਦੇ ਇੰਤਜ਼ਾਮ ਕੀਤੇ ਜਾਂਦੇ ਨੇ, ਕੋਈ ਪ੍ਰੋਪਰ ਚੌਂਕੀ ਬਣਾਈ ਜਾਂਦੀ, ਜਿਹੜੀਆਂ ਸਾਡੀਆਂ ਪੀਐਚਸੀਆਂ ਨੇ, ਸੀਐਚਸੀਆਂ, ਉੱਥੇ ਤਾਂ ਬਿਲਕੁਲ ਕੋਈ ਵੀ ਸਿਕਿਉਰਿਟੀ ਮੌਜੂਦ ਨਹੀਂ ਹੈ। ਕੱਲੇ ਕੱਲੇ ਸਿਹਤ ਸੰਸਥਾ ਦੇ ਵਿੱਚ, ਛੋਟੀ ਤੋਂ ਲੈ ਕੇ ਵੱਡੀ ਦੇ ਵਿੱਚ, ਜਦੋਂ ਤੱਕ ਇੱਕ ਵੀ ਸਿਕਿਉਰਿਟੀ ਗਾਰਡ ਮੌਜੂਦ, ਘੱਟੋ ਘੱਟ ਇੱਕ ਵੀ ਮੌਜੂਦ ਨਹੀਂ ਹੁੰਦਾ, ਇਹ hadtaal ਜਿਹੜੀ ਹੈ ਨਹੀਂ ਚੱਕੀ ਜਾਣੀ ਚਾਹੀਦੀ ਔਰ ਅਸੀਂ ਸਾਰੇ ਇਸ ਦਾ part.
We at G N A University see potential in everyone and everything around us. We drive innovation and entrepreneurship. We groom competent global citizens to affect positive change around them.